ਮੋਗਾ ਵਿੱਚ ਕੱਲ੍ਹ ਹੋਈ ਨਸ਼ਾ ਵਿਰੋਧੀ ਰੈਲੀ ਵਿੱਚ ਛਿੜੇ ਵਿਵਾਦ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਆਪਣੀ ਚੁੱਪੀ ਤੋੜੀ ਹੈ। ਇਸ ਬਾਰੇ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਵਿਰੋਧੀਆਂ ਨੂੰ ਚੰਗੀ ਤਰ੍ਹਾਂ ਨਿਸ਼ਾਨੇ ਤੇ ਲਿਆ ਤੇ ਉਹਨਾਂ ਦਾ ਧਾਵਾ ਲਾਇਆ। ਪ੍ਰੈਸ ਕਾਨਫਰੰਸ ਵਿੱਚ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਸਪਸ਼ਟ ਕੀਤਾ ਹੈ ਕਿ ਕੱਲ੍ਹ ਮੋਗਾ ਵਿੱਚ ਹੋਈ ਰੈਲੀ ਕੋਈ ਸਿਆਸੀ ਨਹੀਂ, ਬਲਕਿ ਪੇਂਡੂ ਰੱਖਿਆ ਕਮੇਟੀਆਂ ਦਾ ਇੱਕ ਸਮਾਗਮ ਸੀ। ਕੁਲਦੀਪ ਸਿੰਘ ਨੇ ਕਿਹਾ ਕਿ ਵਿਰੋਧੀਆਂ ਦੀ ਬੌਖਲਾਹਟ ਸਪਸ਼ਟ ਦਿਖਾਈ ਦੇ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਮੋਗਾ ਰੈਲੀ ਦੇ ਵਿੱਚ ਡੀਜੀਪੀ ਅਤੇ ਮੁੱਖ ਸਕੱਤਰ ਵੱਲੋਂ ਸੰਬੋਧਨ ਕੀਤੇ ਜਾਣ ਤੋਂ ਬਾਅਦ ਵਿਰੋਧੀ ਪਾਰਟੀਆਂ ਨੇ ਇਹ ਮੁੱਦਾ ਉਠਾਇਆ ਸੀ। ਉਹਨਾਂ ਨੇ ਦੱਸ ਕਿਹਾ ਸੀ ਕਿ ਆਮ ਆਦਮੀ ਪਾਰਟੀ ਵੱਲੋਂ ਸਰਕਾਰੀ ਮਸ਼ੀਨਰੀ, ਸਰਕਾਰੀ ਤੰਤਰ ਤੇ ਅਫਸਰਸ਼ਾਹੀ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਇਸ ਬਾਬਤ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਹੈ। ਕਾਂਗਰਸ ਵੱਲੋਂ ਸੁਖਜਿੰਦਰ ਸਿੰਘ ਰੰਧਾਵਾ ਨੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਇੱਕ ਚਿੱਠੀ ਲਿਖ ਕੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਾਈ।
ਨਸ਼ਾ ਸਮਗਲਰ ਨੂੰ ਚਪੇੜ ਵੀ ਮਾਰੀ। ਕਾਂਗਰਸ ਦਾ ਪੰਜ ਸਾਲ ਰਾਜ ਰਿਹਾ, ਕੈਪਟਨ ਅਮਰਿੰਦਰ ਸਿੰਘ ਸਹੁੰ ਚੁੱਕ ਕੇ ਗੁਟਕਾ ਸਾਹਿਬ ਫੜ ਕੇ ਆਏ ਸੀਗੇ। ਆ ਕਾਂਗਰਸੀ ਦੱਸ ਸਕਦੇ ਰਾਜੇ ਵੜਿੰਗ ਹੋਣੀ, ਪ੍ਰਤਾਪ ਬਾਜਵੇ ਹੋਣੀ, ਕਿ ਪੰਜ ਸਾਲ ਉਹਨਾਂ ਦੀ ਸਰਕਾਰ ਨੇ ਕੀ ਕੀਤਾ? ਪੰਜਾਂ ਸਾਲਾਂ 'ਚ ਕੋਈ ਮਾਰਚ ਕੀਤਾ ਹੋਵੇ ਨਸ਼ਿਆਂ ਦੇ ਖਿਲਾਫ, ਕੋਈ ਲੋਕਾਂ ਨੂੰ ਜਾਗਰਿਤ ਕੀਤਾ ਹੋਵੇ, ਕਿ ਸਮਗਲਰ ਦਾ ਘੱਟ ਆਇਆ ਹੋਵੇ, ਕਿਸੇ ਵੱਡੇ ਤੋਂ ਵੱਡੇ ਸਮਗਲਰ ਨੂੰ ਫੜ ਕੇ ਜੇਲ੍ਹ 'ਚ ਸੁੱਟਿਆ ਹੋਵੇ, ਇਹ ਦੱਸ ਸਕਦੇ? ਪਰ ਅੱਜ ਇੰਨੇ ਬੌਖਲਾਹਟ ਦੇ ਵਿੱਚ ਆਏ, ਉਹਨਾਂ ਨੂੰ ਲੱਗਾ ਕਿ ਲੋਕ ਤੇ ਉੱਠ ਪਏ ਤੇ ਜੇ ਨਸ਼ਿਆਂ ਦਾ ਮੁੱਦਾ ਖਤਮ ਹੋ ਗਿਆ, ਅਸੀਂ ਵੋਟਾਂ ਕਿੱਦਾਂ ਲਾਂਗੇ, ਸਾਡੀ ਸਿਆਸਤ ਦੀ ਦੁਕਾਨਦਾਰੀ ਬੰਦ ਹੋ ਜੂ, ਕਿਉਂਕਿ ਕਹਿਣ ਲਈ ਕੁਛ ਨਹੀਂ। ਸੋ ਮੈਂ ਸਮਝਦਾ ਕਿ ਕੱਲ ਜੋ ਵਿਲੇਜ ਡਿਫੈਂਸ ਕਮੇਟੀਆਂ ਨੇ ਕੰਮ ਕੀਤਾ ਸਰ, ਕੱਲ ਇੱਕ ਵਿਲੇਜ ਡਿਫੈਂਸ ਕਮੇਟੀ ਓਠੀਆਂ ਦੇ ਸਰਪੰਚ ਨੂੰ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਦਸ ਲੱਖ ਰੁਪਏ ਦਾ ਜਿਹੜਾ ਇਨਾਮ ਵੀ ਦਿੱਤਾ, ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਚਾਲੀ ਕਿਲੋ ਜਿਹੜੀ ਸਮੈਕ ਜਿਹੜੀ ਫੜੀ ਗਈ ਸੀਗੀ। ਔਰ ਇਹੀ ਨਹੀਂ, ਉਸ ਆਪਰੇਸ਼ਨ ਦੇ ਵਿੱਚ ਸਾਡੀ ਇੱਕ ਐਸਐਚਓ, ਸਾਡੀ ਭੈਣ, ਛੋਟੀ ਭੈਣ ਰਾਜਾ ਸਾਂਸੀ ਦੀ ਐਸਐਚਓ, ਸਾਡੇ ਡੀਐਸਪੀ ਸਾਹਿਬ, ਸਾਡੇ ਮੁਲਾਜ਼ਮ, ਉਹਨਾਂ ਸਭ ਨੂੰ ਕਿਸੇ ਨੂੰ ਲੱਖ ਰੁਪਈਆ, ਕਿਸੇ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਈਆ ਦਿੱਤਾ। ਔਰ ਅੱਗੇ ਵੀ ਜੇ ਕੋਈ ਵਿਲੇਜ ਡਿਫੈਂਸ ਕਮੇਟੀ ਦੇ ਸਾਡੇ ਮੈਂਬਰ ਜਿੱਦਾਂ ਉੱਠੀਆਂ ਵਾਲਿਆਂ ਨੇ ਕੰਮ ਕੀਤਾ, ਇੱਦਾਂ ਕੰਮ ਕਰਨਗੇ ਤੇ ਸਰ ਅਸੀਂ ਸਾਡੀ ਸਰਕਾਰ ਜਿਹੜੀ ਹੈ ਉਹਨਾਂ ਪਿੰਡਾਂ ਨੂੰ ਇਨਾਮ ਦਊਗੀ। ਇਹ ਪਹਿਲਾ ਇਨਾਮ ਸੀ ਜਿਹੜਾ ਕੱਲ ਸਟੇਜ ਤੋਂ ਦਿੱਤਾ ਗਿਆ। ਸੋ ਮੈਂ ਸਮਝਦਾ ਕਿ ਕੱਲ ਵਾਲੀ, ਬੀਤੇ ਕੱਲ ਵਾਲੀ ਜਿਹੜੀ ਰੈਲੀ ਹੈ, ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡੀ ਵਿਲੇਜ ਡਿਫੈਂਸ ਕਮੇਟੀਆਂ। ਉਹ ਬੰਦੇ ਕੀ ਕਹਿ ਰਹੇ ਆ? ਕਹਿੰਦੇ ਆਮ ਆਦਮੀ ਪਾਰਟੀ ਦਾ ਇਕੱਠ ਸੀਗਾ। ਸਰ, ਆਮ ਆਦਮੀ ਪਾਰਟੀ ਦਾ ਇਕੱਠ ਨਹੀਂ ਸੀਗਾ।